ਪੰਜਾਬ ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
ਪੰਜਾਬ ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਪੰਜਾਬ ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
ਸਾਵਣ ਮਹੀਨੇ ਦੇ ਆਖਰੀ ਸੋਮਵਾਰ ਵਿੱਚ ਸ਼ਿਵਾਲਿਆਂ ਦੇ ਵਿੱਚ ਤੁਸੀਂ ਸ਼ਰਧਾਲੂਆਂ ਦੀ ਭੀੜ ਦੇਖ ਸਕਦੇ ਹੋ। ਸ਼ਰਧਾਲੂ ਸ਼ਿਵਾਲਿਆਂ ਚ ਆ ਰਹੇ ਨੇ, ਪੂਜਾ ਅਰਚਨਾ ਕਰ ਰਹੇ ਨੇ। ਅੱਜ ਆਪਣੇ ਨਵਰਾਤਰੇ, ਮਾਫ ਕਰਨਾ, ਸਾਵਣ ਦੇ ਮਹੀਨੇ ਦੇ ਵਿੱਚ ਜਿਹੜੇ ਵਰਤ ਰੱਖੇ ਸੀ, ਉਹਦਾ ਸਮਾਪਨ ਵੀ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਸ਼ਿਵਾਲੇ ਦੀਆਂ ਦਿਖਾ ਰਹੇ ਹਾਂ। ਗੰਗਾ ਰਾਮ ਵੀਰ ਭਾਨ ਸ਼ਿਵਾਲੇ ਦੇ ਅੰਦਰ ਸ਼ਰਧਾਲੂਆਂ ਦੀ ਆਸਥਾ ਵੇਖਦਿਆਂ ਹੀ ਬਣਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੀਰ ਭਾਨ ਸ਼ਿਵਾਲੇ ਦੇ ਅੰਦਰ ਦੀਆਂ ਤਸਵੀਰਾਂ ਨੇ। ਇੱਥੇ ਭਗਵਾਨ ਭੋਲੇਨਾਥ ਨੂੰ ਪੂਜਾ ਅਰਚਨਾ ਦੇ ਵਿੱਚ ਜਲ ਅਭਿਸ਼ੇਕ ਕੀਤਾ ਜਾ ਰਿਹਾ ਹੈ ਔਰ ਸਾਵਣ ਦੇ ਅਖੀਰੀ ਸੋਮਵਾਰ ਦੇ ਵਿੱਚ ਪੂਜਾ ਵੀ ਕਰਵਾਈ ਜਾ ਰਹੀ ਹੈ। ਵਰਤ ਦਾ ਸਮਾਪਨ ਅੱਜ ਦੇ ਦਿਨ ਹੁੰਦਾ ਹੈ, ਕਿਉਂਕਿ ਅਖੀਰਲਾ ਸੋਮਵਾਰ ਹੈ ਸਾਵਣ ਮਹੀਨੇ ਦਾ ਔਰ ਲੋਕ ਆਪਣੀ ਮਨੋਕਾਮਨਾ ਅਨੁਸਾਰ ਪੂਜਾ ਅਰਚਨਾ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਸਭ ਤੋਂ ਪ੍ਰਾਚੀਨ ਸ਼ਿਵਾਲਾ ਵੀਰ ਭਾਨ ਦੀਆਂ ਦਿਖਾ ਰਹੇ ਹਾਂ। ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਤੁਸੀਂ ਤਸਵੀਰਾਂ 'ਚ ਦੇਖਦੇ ਹੋ, ਦੂਰ ਦੁਰਾਡੇ ਤੋਂ ਇਸ ਇਤਿਹਾਸਿਕ ਸ਼ਿਵਾਲੇ ਦੇ ਵਿੱਚ ਪਹੁੰਚਦੇ ਨੇ ਔਰ ਪੂਜਾ ਅਰਚਨਾ ਕਰਦੇ। ਇਹ ਸ਼ਿਵਾਲੇ ਦੀ ਇਤਿਹਾਸਿਕਤਾ ਇਹ ਹੈ, ਇਹ ਸ਼ਿਵਾਲਾ ਸ਼ਹਿਰ ਨਾਲੋਂ ਉੱਪਰ, ਸਭ ਮਤਲਬ ਉਹ ਪਹਿਲੀ ਮੰਜ਼ਿਲ ਦੇ ਉੱਤੇ ਇਹ ਸ਼ਿਵਾਲਾ ਸਥਿਤ ਹੈ। ਔਰ ਇਸ ਇਤਿਹਾਸਿਕ ਸ਼ਿਵਾਲੇ ਦੀ ਜੇ ਤੁਸੀਂ ਦੀਵਾਰਾਂ ਦੇਖੋ ਤਾਂ ਪ੍ਰਾਚੀਨਤਾ ਇਸ ਦੀ ਦਿਖਾਉਂਦੇ ਨੇ ਕਿ ਇੱਥੇ ਕਲਾਕਾਰੀ ਜਿਹੜੀ ਆ ਉਹ ਵੇਖਦੇ ਹੀ ਬਣਦੀ ਹੈ। ਦੇਵੀ ਦੇਵਤਾਵਾਂ ਦੀਆਂ ਤਸਵੀਰਾਂ ਤੁਸੀਂ ਇਸ ਸ਼ਿਵਾਲੇ ਦੇ ਮੰਦਰ ਦੇ ਅੰਦਰ ਦੇਖਦੇ ਹੋ। ਬਹੁਤ ਵੱਡੇ ਸ਼ਿਵਾਲੇ ਦੇ ਵੱਡਾ ਸ਼ਿਵਾਲਾ ਹੈ। ਪੂਰੀ ਭਗਵਾਨ ਸ਼ਿਵ ਦੀਆਂ ਪਿੰਡਲੀਆਂ ਤੁਸੀਂ ਦੇਖ ਰਹੇ ਹੋ ਔਰ ਪੰਡਤ ਇਸ ਵੇਲੇ ਵਰਤ ਸਮਾਪਨ ਦੀ ਪੂਜਾ ਕਰ ਰਹੇ ਨੇ। ਅਸੀਂ ਗੱਲ ਵੀ ਕਰਾਂਗੇ ਸ਼ਰਧਾਲੂਆਂ ਦੇ ਨਾਲ ਕਿ ਪੂਰਾ ਸਾਵਣ ਦਾ ਮਹੀਨਾ ਲੋਕਾਂ ਨੇ, ਸ਼ਿਵ ਭਗਤਾਂ ਨੇ ਸ਼ਿਵਾਲਿਆਂ ਦੇ ਵਿੱਚ ਜਾ ਕੇ ਪੂਜਾ ਅਰਚਨਾ ਕੀਤੀ ਹੈ ਔਰ ਪੂਜਾ ਅਰਚਨਾ ਦੇ ਵਿੱਚ ਭਗਵਾਨ ਸ਼ਿਵ ਕੋ ਜੋ ਮਨੋਕਾਮਨਾ ਮੰਗੀ ਹੈ, ਭਗਵਾਨ ਸ਼ਿਵ ਦੀ ਕਿਰਪਾ ਦੇ ਨਾਲ ਉਹ ਉਹਨਾਂ ਦੀ ਮਨੋਕਾਮਨਾ ਪੂਰਨ ਹੋਈ ਹੈ। ਸੋ ਸਾਉਣ ਦੇ ਮਹੀਨੇ ਦੇ ਵਿੱਚ ਸ਼ਿਵ ਪੂਜਾ ਦਾ ਆਪਣਾ ਇੱਕ ਵਿਸ਼ੇਸ਼ ਮਹੱਤਵ ਹੈ। ਭਗਵਾਨ ਭੋਲੇਨਾਥ ਨੂੰ ਜਲ ਅਭਿਸ਼ੇਕ ਕੀਤਾ ਜਾਂਦਾ ਹੈ ਔਰ ਉਹਨਾਂ ਦੀ ਪੂਜਾ ਸਾਉਣ ਮਹੀਨੇ ਦੇ ਵਿੱਚ ਕੀਤੀ ਜਾਂਦੀ ਹੈ। ਮਹੀਨੇ ਦਾ ਪਹਿਲਾ ਅਖੀਰਲਾ ਸੋਮਵਾਰ ਹੈ ਤੇ ਮੰਦਰਾਂ 'ਚ ਤਾਂ ਬਹੁਤ ਭੀੜ ਹੈ।
ਅਖੀਰਲਾ ਸੋਮਵਾਰ ਹੈ ਜੀ। ਬਿਲਕੁਲ ਜੀ, ਸਾਰੇ ਸਰੋਤਾਵਾਂ ਨੂੰ, ਚੈਨਲ ਦੇਖ ਰਹੇ Dainik Savera ਦੇ ਸਾਰੇ ਸਰੋਤਾਵਾਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਸਾਵਣ ਦਾ ਆਖਰੀ ਸੋਮਵਾਰ ਹੈਗਾ ਤੇ ਅੱਜ ਅਸੀਂ ਸ਼ਿਵਾਲਾ ਵੀਰਵਾਨ ਤੁਸੀਂ ਆਏ ਜੇ, ਦੇਖਿਆ ਸੰਗਤਾਂ ਬਹੁਤ ਹੁੰਮ ਹੁਮਾ ਕੇ ਜੁੜ ਰਹੀਆਂ ਨੇ। ਅੱਜ ਕਈ ਲੋਕਾਂ ਨੇ ਉਦਯਾਪਨ ਕਰਨੇ ਆ ਜੀ। ਸਾਵਣ ਦਾ ਸੋਮਵਾਰ ਦਾ ਆਖਰੀ ਸ਼ਿੰਗਾਰ ਜਿਹੜਾ ਹੈਗਾ ਸ਼ਿਵਾਲਾ ਵੀਰਵਾਨ ਵਿਖੇ ਹੋਏਗਾ।
ਤੇ ਇਹ ਹਰ ਸਾਲ ਇੱਦਾਂ ਹੀ ਹੁੰਦਾ ਹੈ ਔਰ ਅਗਲੇ ਸਾਲ ਅਗਲਾ ਮਹੀਨਾ ਜਿਹੜਾ ਅਗਲਾ ਮਤਲਬ ਸੋਮਵਾਰ ਆਏਗਾ, ਉਹ 'ਚ ਉਦਯਾਪਨ ਫਿਰ ਲੋਕੀ ਜਿਹੜਾ ਹੁੰਦੇ ਆ ਉਹ ਮੋਕਸ਼ ਦੇ ਉਹਨੂੰ। ਇਸ ਕਰਕੇ ਹੁਣ ਸ਼ਿੰਗਾਰ ਬਰਫ਼ ਦਾ ਹੋਏਗਾ ਅੱਜ।
ਠੀਕ ਹੈ।
ਹਾਂ, ਔਰ ਇਹ ਜਿੰਨੀ ਵੀ ਇਸ ਤੁਸੀਂ ਫੰਕਸ਼ਨ ਦੇਖ ਰਹੇ ਹੋ, ਸਾਰੇ ਸਵਾਮੀ ਜੀ ਪਰਿਵਾਰ ਤੋਂ ਸੰਜੀਵ ਹੋਰਾਂ ਦੇ ਰਹਿਨੁਮਾਈ 'ਚ ਸਾਰਾ ਕਾਰਜਕ੍ਰਮ ਹੁੰਦਾ ਹੈ। ਔਰ ਸ਼ਰਧਾਲੂ ਆਪਣੀ ਮਨੋਕਾਮਨਾ ਨੂੰ ਨਾ ਜੋ ਬੋਲਦੇ ਹੋ ਇੱਥੇ ਪੂਰੀ ਪੂਰਨ ਹੁੰਦਾ ਹੈ। ਇੱਥੇ ਦੀ ਖਾਸੀਅਤ ਹੈ ਜੀ। ਔਰ ਇਹਦਾ ਜਦੋਂ ਸੂਰਜ ਚੜ੍ਹਦਾ ਤਾਂ ਵੀ ਭੋਲੇਨਾਥ ਦੇ ਉੱਪਰ ਪੈਂਦਾ ਤੇ ਫਿਰ ਇਹਦੇ ਚਾਰੇ ਪਾਸੇ ਪੀਪਲ ਹੈ, ਵਿਸ਼ੇਸ਼ਤਾ ਹੈ। ਔਰ ਸ- ਮੇਰੇ ਖਿਆਲ ਇੰਡੀਆ 'ਚ ਦੋ ਹੀ ਹੈਗੇ ਜਿਹੜੇ ਉੱਪਰ ਸਥਾਨ ਚੜ੍ਹ ਕੇ, ਇੱਕ ਇਹ ਹੈਗਾ ਤੇ ਸੁਣਿਆ ਕਲਕੱਤੇ 'ਚ ਹੈਗਾ, ਦੇਖਿਆ ਨਹੀਂ ਅਸੀਂ। ਵਧੀਆ ਜੀ ਮਹਿਮਾ।
ਉਹ ਅੱਜ ਅਖੀਰਲਾ ਸੋਮਵਾਰ ਹੈ। ਇੱਥੇ ਚਾਰ ਸੋਮਵਾਰ ਅਸੀਂ ਮਨਾਏ ਹੈ ਤੇ ਅੱਜ ਅਖੀਰਲਾ ਸੋਮਵਾਰ ਹੈ, ਇਸ ਲਈ ਮਤਲਬ ਲੋਕੀ ਕਾਫੀ ਆ ਰਹੇ ਹੈ। ਹਾਂਜੀ।
ਇਹ ਹਰ ਸੋਮਵਾਰ ਅਸੀਂ ਵੱਖਰਾ ਵੱਖਰਾ ਸ਼ਿੰਗਾਰ ਕਰਦੇ ਹਾਂ। ਕਿ ਅਖੀਰਲਾ ਸ਼ਿੰਗਾਰ ਜਿਹੜਾ ਹੈ ਉਹ ਥੋੜਾ ਦੱਸਿਓ ਕਿਹੜਾ ਹੋਏਗਾ, ਕਿਸ ਤਰ੍ਹਾਂ ਕਦੋਂ ਹੋਣਾ ਹੈ?
ਉਹ ਵੈਸੇ ਵੀ ਇਹ ਫੁੱਲਾਂ ਦਾ ਹੁੰਦਾ ਹੈ ਸ਼ਿੰਗਾਰ ਸਾਰਾ, ਤੇ ਬਾਕੀ ਅਸੀਂ ਜਿਹੜਾ ਸ਼ਿੰਗਾਰ ਹੈਗਾ, ਅਸੀਂ ਅਲੱਗ ਤਰ੍ਹਾਂ ਦੇ ਫੁੱਲਾਂ, ਉਹ ਉਜੈਨ ਤੋਂ ਬੰਦੇ ਆਉਂਦੇ ਆ ਜਿਹੜੇ ਸ਼ਿੰਗਾਰ ਕਰਦੇ ਆ।
ਠੀਕ।
ਹਾਂਜੀ।
ਤੇ ਅੱਜ ਅਹ, ਅਹ, ਬਰਫ਼ ਦਾ ਸ਼ਿੰਗਾਰ ਹੋਣਾ ਸੀ।
ਹਾਂਜੀ, ਇਹ ਇਹ ਹਾਂ, ਇੱਕ ਬਰਫ਼ ਦਾ ਸ਼ਿੰਗਾਰ ਅੱਜ ਲਾਸਟ ਸ਼ਿੰਗਾਰ ਹੈਗਾ ਉਹ। ਹਾਂਜੀ।
ਹੋਰ ਹੋਰ ਕੁਝ ਸਮਾਗਮ ਲਾਸਟ ਦਿਨ ਕੋਈ ਕਰਦੇ ਹੋ?
ਤੇ ਬਾਕੀ ਅਸੀਂ ਉਹ ਪੂਜਾ ਵਗੈਰਾ ਕਰੀਦੀ ਹੈ ਤੇ ਅ, ਉਹ ਮਤਲਬ ਰੁਦਰ ਅਭਿਸ਼ੇਕ ਦਾ ਪਾ ਲੋਕ ਕਰਦੇ ਪਏ ਰੁਦਰ ਅਭਿਸ਼ੇਕ। ਤੇ ਬਾਕੀ ਅਸੀਂ ਨਾ ਜਿਹੜਾ ਮਤਲਬ ਇੱਥੇ ਗਾਇਨ ਹੋਊਗਾ ਜੀ ਅੱਜ।
ਠੀਕ ਹੈ। ਸਾਵਣ ਮਹੀਨੇ ਦੇ ਆਖਰੀ ਸੋਮਵਾਰ ਦੇ ਵਿੱਚ ਸ਼ਰਧਾਲੂਆਂ ਦਾ ਤਾਂਤਾ ਸ਼ਿਵਾਲਿਆਂ 'ਚ ਲੱਗਾ ਹੋਇਆ ਹੈ। ਅਸੀਂ ਵੀਰਵਾਨ ਸ਼ਿਵਾਲੇ ਦੇ ਤੁਹਾਨੂੰ ਦਰਸ਼ਨ ਕਰਵਾਏ ਨੇ, ਜਿੱਥੇ ਲੋਕ ਸ਼ਰਧਾਲੂ ਸਵੇਰ ਤੋਂ ਹੀ ਇਸ ਦਰਬਾਰ ਦੇ ਵਿੱਚ ਹਾਜ਼ਰੀ ਲਗਵਾ ਰਹੇ ਨੇ। ਸਾਵਣ ਮਹੀਨੇ ਦਾ ਆਖਰੀ ਸੋਮਵਾਰ ਹੈ ਔਰ ਆਖਰੀ ਸੋਮਵਾਰ ਹੋਣ ਦੇ ਨਾਤੇ ਜਿਨ੍ਹਾਂ ਸ਼ਰਧਾਲੂਆਂ ਨੇ ਵਰਤ ਪੂਜ ਰੱਖੇ ਹੁੰਦੇ ਨੇ, ਉਹ ਆਪਣੇ ਵਰਤ ਵਰਤ ਦਾ ਸਮਾਪਨ ਕਰਦੇ ਨੇ। ਔਰ ਇਸ ਇਸ ਸ਼ਿਵਾਲੇ ਦੀ ਖਾਸੀਅਤ ਹੈ, ਇੱਥੇ ਸ਼ਿੰਗਾਰ ਹਰ ਸੋਮਵਾਰ ਕੀਤਾ ਜਾਂਦਾ ਹੈ ਔਰ ਅੱਜ ਆਖਰੀ ਸ਼ਿੰਗਾਰ ਹੈ, ਕਿਉਂਕਿ ਸਾਵਣ ਮਹੀਨਾ ਦਾ ਅੱਜ ਹੈ ਸੋ ਆਖਰੀ ਸੋਮਵਾਰ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।